ਕਈ ਮੇਰੇ ਤੋਂ ਸੁਣ ਕੇ ਕਹਿ ਵੀ ਦੇਣਗੇ, ਭਾਈ ਸਾਹਿਬ ਬੜੇ ਖੁਸ਼ ਹੋ, ਅੱਛਾ ਚੜ੍ਹਦੀ ਕਲਾ, ਹਾਂਜੀ ਬਹੁਤ ਚੜ੍ਹਦੀ ਕਲਾ, ਅੱਛਾ 2 ਮਿੰਟ ਗੱਲ ਕਰ ਲਓ, ਹੋਰ ਕਿਵੇਂ ਸਭ, ਬਸ ਬਹੁਤ ਚੜ੍ਹਦੀ ਕਲਾ, ਇਹ ਕਹਿ ਕੇ ਫੇਰ ਉਸ ਤੋਂ ਬਾਅਦ ਸ਼ੁਰੂ ਕਰ ਲੈਣਾ। ਘਰੇ ਥੋੜਾ ਜਿਹਾ ਪੰਗਾ ਹੈ, ਬਸ ਕੰਮ ਦਾ ਥੋੜਾ ਜਿਹਾ ਚੱਲ ਰਿਹਾ, ਬੇਬੇ ਵੀ ਬਿਮਾਰ ਰਹਿੰਦੀ ਹੈ, ਸਿਹਤ ਵੀ ਮੇਰੀ ਡਾਊਨ ਜਿਹੀ ਹੋਈ ਹੈ, ਬਸ ਚੜ੍ਹਦੀ ਕਲਾ। ਪਤਾ ਲੱਗ ਜਾਂਦਾ ਇਹ ਅੰਦਰ ਗਹਿਰੇ ਤਲ ਦੇ ਉੱਤੇ ਤੇ ਭਰਿਆ ਪਿਆ। ਹਰ ਵੇਲੇ ਐਦਾਂ ਰਹਿਣਾ, ਦੁੱਖ ਤਕਲੀਫਾਂ ਚੇਤਾ ਰੱਖਣਾ ਜ਼ਿੰਦਗੀ ਵਿੱਚ ਸਭ ਦੇ ਉੱਤੇ ਨੇ, ਸਭ ਦੇ ਉੱਤੇ ਨੇ। ਜਿੱਡਾ ਵੱਡਾ ਬੰਦਾ ਹੈ ਓਨੇ ਉਹਨੂੰ ਦੁੱਖ ਵੀ ਵੱਡੇ ਨੇ। ਵੱਡੇ ਵੱਡੇ ਜੋ ਦਿਸਹਿ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ। ਦੁੱਖ ਸਭ ਕੋਲ ਨੇ। ਕੌਣ ਵੱਡਾ ਮਾਇਆ ਵਡਿਆਈ? ਕਹਿੰਦੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਤੇਰੇ ਕੋਲ ਲੱਗਦਾ ਜ਼ਮੀਨਾਂ ਬਹੁਤੀਆਂ, ਲੋਕਾਂ ਕੋਲ ਭੂਮੀਆਂ ਭੂਮ ਉੱਪਰ ਨਿਤ ਲੂਝੈ, ਛੋਡ ਚੱਲੇ ਤ੍ਰਿਸ਼ਨਾ ਨਹੀਂ ਬੂਝੈ। ਭੁੱਖ ਤੇ ਮਰਦੀ ਨਹੀਂ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਜਿੰਨੇ ਵੱਡੇ ਨੇ ਦੁਖੀ ਸਾਰੇ ਨੇ, ਬਸ ਨੰਬਰ ਉਹਨੂੰ ਮਿਲਣੇ ਆ ਦੁੱਖ ਨੂੰ ਜਾਣਦਾ ਕਿੰਨਾ ਕੁ। ਦੁੱਖ ਸਾਰਿਆਂ ਦੀ ਜ਼ਿੰਦਗੀ 'ਚ ਆਉਂਦੇ, ਹਰ ਬੰਦੇ ਦੀ ਜ਼ਿੰਦਗੀ 'ਚ। ਕਿਸੇ ਦੀ ਜ਼ਿੰਦਗੀ 'ਚ ਥੋੜਾ ਦੁੱਖ ਹੈ, ਕਿਸੇ ਦੀ ਜ਼ਿੰਦਗੀ 'ਚ ਜ਼ਿਆਦਾ ਦੁੱਖ ਹੈ। ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕੀਤੀ ਸੀ, ਜੇ ਤੈਨੂੰ ਫਿਕਰ ਹੈ ਮੇਰੀ ਰਸੋਈ ਚੱਲਣੀ ਹੈ ਤੇ ਤੂੰ ਮੈਨੂੰ ਆ ਕੇ ਕਹਿ ਮੇਰੀ ਰਸੋਈ ਨਹੀਂ ਚੱਲਦੀ, ਤੇ ਜਿਹਦੇ ਨਾਲ ਗੱਲ ਕਰਦਾ ਉਹਦਾ ਵੀ ਤੇ ਲੰਗਰ ਹੈ। ਲੰਗਰ ਭਾਵੇਂ ਗੁਰੂ ਦਾ, ਪਰ ਪ੍ਰਬੰਧਕ ਤੇ ਅਸੀਂ ਹੋਈ ਹੈ ਕਿ ਨਹੀਂ? ਚਲਾਉਣਾ ਤੇ ਆਪ ਹੀ ਪੈਣਾ ਕਿ ਨਹੀਂ? ਪ੍ਰਬੰਧ ਤੇ ਕਰਨਾ ਪਊ। ਤੈਨੂੰ ਤੇਰੀ ਰਸੋਈ ਦਾ ਪ੍ਰਬੰਧ ਕਰਨਾ ਪਊ, ਮੈਨੂੰ ਸਾਡੇ ਵਾਲੀ ਸਾਂਝੇ ਚੁੱਲ੍ਹੇ ਦਾ ਪ੍ਰਬੰਧ ਕਰਨਾ ਪਊ, ਰਸੋਈ ਦਾ ਹਰ ਬੰਦੇ ਨੇ ਕਰਨਾ। ਬਸ ਤੁਸੀਂ ਉਹਨੂੰ ਕਿਵੇਂ ਟੈਕਲ ਕਰਦੇ ਹੋ, ਉਸ ਦੁੱਖ ਨੂੰ ਨਜਿੱਠਦੇ ਕਿੱਦਾਂ ਹੋ, ਇਹ ਹੈ ਗੱਲ। ਜਿਵੇਂ ਹੁਣ ਮੰਨ ਲਓ ਗੁੰਮ ਲੱਗਾ ਹੈ ਬਾਹਰ, ਬਾਹਰ ਗਰਮੀ ਹੈ, ਇੱਕ ਨੇ ਕਹਿਣਾ ਹੈ ਹਾਏ ਗਰਮੀ, ਹਾਏ ਮਰ ਗਏ, ਹਾਏ ਗਰਮੀ, ਹਾਏ ਮਰ ਗਏ, ਐਦਾਂ ਕਰੀ ਜਾਵੇ। ਮੈਨੂੰ ਆ ਇੱਕ ਆ ਕੇ ਕਹਿੰਦਾ ਮੱਝਾਂ ਵਾਲਾ ਛੱਪੜ ਹੈਗਾ? ਮੈਂ ਕਿਹਾ ਹਾਂ। ਟੋਬਾ? ਮੈਂ ਕਿਹਾ ਹਾਂ। ਕਹਿੰਦਾ ਉਹਨੂੰ ਸਾਫ਼ ਕਰਾਓ, ਉਹਦੇ 'ਚ ਹੀ ਨਹਾ ਲਈਏ, ਉਹਦੇ 'ਚ ਹੀ ਵੜ ਜਾਈਏ, ਇੰਨੀ ਗਰਮੀ ਲੱਗਦੀ। ਮੈਂ ਕਿਹਾ ਹੁਣ ਮੱਝਾਂ ਤੇਰੇ ਲਈ ਬਾਹਰ ਕੱਢ ਕੇ ਹੁਣ ਗੁਰੂ ਕੀਆਂ ਵੱਖਰੀਆਂ ਮੱਝਾਂ ਵਾੜੀਏ ਵਿੱਚ, ਇਹ ਝੋਟੇ ਵਾੜੀਏ ਮੱਝਾਂ ਕੱਢ ਕੇ। ਮੈਨੂੰ ਕਹਿੰਦਾ ਮੈਨੂੰ ਵਾੜੋ ਵਿੱਚ। ਮੈਂ ਕਿਹਾ ਉਹਦੇ ਦੁੱਧ ਦੇਣਗੀਆਂ, ਉਹਦੇ ਵਿਚਾਰੀਆਂ ਠੰਡੀਆਂ ਰਹਿਣਗੀਆਂ, ਕੋਈ 2, 3, 4 ਕੁਆਂਟਲ ਦੁੱਧ ਲੰਗਰ 'ਚ ਚਾਹੀਦਾ ਹੁੰਦਾ ਰੋਜ਼, ਚਾਹੀਦਾ ਕਿ ਨਹੀਂ? ਅੱਜ ਕੱਲ੍ਹ ਵਾਲੀ ਗਰਮੀ 'ਚ 4 ਕੁਆਂਟਲ ਦੁੱਧ ਹੋਵੇ ਘਰ ਦਾ, 8 ਕੁਆਂਟਲ ਵਰਗਾ ਉਹ ਮੁੱਲ ਲਓਗੇ 8 ਕੁਆਂਟਲ, ਇਹ 4 ਕੁਆਂਟਲ ਨਾਲ ਕੰਮ ਚੱਲ ਜਾਂਦਾ। ਸਵੇਰੇ ਪਰਮੇਸ਼ਰ ਦਵਾਰ ਤੁਸੀਂ ਆਓ, ਲੱਸੀ ਮਿਲਦੀ ਹੁੰਦੀ ਹੈ 3-3 ਵਜੇ ਤੱਕ, 2 ਵਜੇ ਤੱਕ, ਦੁਪਹਿਰ ਤੱਕ ਲੱਸੀ ਚੱਲਦੀ ਲੰਗਰ 'ਚ, ਚੱਲਦੀ ਕਿ ਨਹੀਂ ਚੱਲਦੀ?
ਸ਼ਾਮ ਨੂੰ ਆਉਣ ਵਾਲਿਆਂ ਨੇ ਕਿੱਥੇ ਪੀਤੀ, ਉਹੀ ਕਹੀ ਜਾਂਦੇ ਚੱਲਦੀ ਹੈ। ਪੀਤੀ ਹੈ ਤੁਸੀਂ? ਆਉਂਦੇ ਤੇ ਸ਼ਾਮ ਨੂੰ ਤੁਸੀਂ, ਉਹ ਤੇ 2 ਵਜੇ ਮੁੱਕ ਜਾਂਦੀ ਹੈ, ਐਵੇਂ ਹੀ ਕਹਿਦਾ ਚੱਲਦੀ ਹੈ। ਪੁੱਛ ਤੇ ਲੈ, ਜਾਣ ਤੇ ਲੈ ਬਈ। ਹੁਣ ਜਿਹੜੇ ਆਉਂਦੇ ਆ ਦੁਪਹਿਰੇ, ਜਿਹੜੇ ਜਿਨ੍ਹਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਵੀ ਚੱਲਦੀ ਹੈ। ਹੁਣ ਵੇਖੋ, ਉਹ ਮੱਝਾਂ ਨੇ, ਉਹ ਤੇ ਦੁੱਧ ਦੇਣਗੀਆਂ ਕਿ ਨਹੀਂ? ਉਹਨਾਂ ਲਈ ਤੇ ਟੋਭਾ ਬਣਿਆ, ਤਲਾਬ ਬਣਿਆ, ਤਲਾਬ, ਮੱਝਾਂ ਦਾ ਤਲਾਬ। ਉਹਨਾਂ ਨੂੰ ਕੱਢ ਦਈਏ, ਤੈਨੂੰ ਵਾੜ ਦਈਏ ਝੋਟੇ ਨੂੰ, ਉਹਦੇ 'ਚ ਵੜ ਜਾਓ ਸਾਰੇ। ਉਹਨਾਂ ਦਾ ਤੇ ਫਾਇਦਾ ਵੀ ਹੈ, ਹੈ ਕਿ ਨਹੀਂ ਬਈ? ਹੁਣ ਮੇਰੇ ਕਹਿਣ ਦਾ ਮਤਲਬ ਹੈ, ਇੱਕ ਬੰਦਾ ਕਹੀ ਜਾਂਦਾ ਹਾਏ ਓਏ ਗਰਮੀ, ਹਾਏ ਗਰਮੀ, ਮਰ ਗਏ ਮਰ ਗਏ ਮਰ ਗਏ। ਇੱਕ ਕਹਿੰਦਾ ਚਲੋ ਜੀ ਠੀਕ ਹੈ, ਤੇ ਹਰ ਸਾਲ ਹੀ ਹੁੰਦੀ ਹੈ, ਕਰਨਾ ਹੀ ਪੈਣਾ ਬਈ। ਇੱਕ ਨੇ ਮਨ ਸਮਝਾਇਆ ਹੋਇਆ, ਇੱਕ ਗਰਮੀ ਨੂੰ ਕਿਵੇਂ ਟੈਕਲ ਕਰਦਾ, ਇੱਕ ਗਰਮੀ ਨੂੰ ਬੋਲੋ ਕਿਵੇਂ ਟੈਕਲ ਕਰਦਾ। ਇੱਕ ਬਰਸਾਤ ਅੱਜ, ਹੁਣ ਕੱਲ ਨੂੰ ਮੀਂਹ ਪੈਣ ਲੱਗ ਜਾਣਗੇ, ਇਹੀ ਕਹਿੰਦੇ ਮੌਸਮ ਵਾਲੇ, ਵੈਦਰ ਵਾਲੇ ਕਹਿੰਦੇ ਕੱਲ ਨੂੰ ਦੁਪਹਿਰ ਤੋਂ ਬਾਅਦ ਮੀਂਹ ਪਊ। ਚਲੋ ਕੱਲ ਪੈ ਜੂ, ਪਰਸੋਂ ਪੈ ਜੂ। ਹੁਣ ਇੱਕ ਮੀਂਹ ਨੂੰ ਕਿਵੇਂ ਟੈਕਲ ਕਰਦਾ? ਕਈ ਮੀਂਹ ਨੂੰ ਬੜਾ ਇੰਜੋਏ ਕਰਦੇ ਨੇ, ਨਹਾਉਂਦੇ ਆ ਮੀਂਹ ਦੇ ਵਿੱਚ ਵੜ ਕੇ, ਛਾਲਾਂ ਮਾਰਦੇ ਆ, ਬੜੇ ਖੁਸ਼ ਹੋਣਗੇ, ਐ ਪੈ ਜਾਣਗੇ ਮੀਂਹ ਦੇ ਵਿੱਚ। ਤੇ ਕਈ ਅੱਜ ਵੀ ਔਖੇ ਭੈੜੇ ਮੂੰਹ ਵਾਲੇ ਅੱਜ ਵੀ ਭੈੜਾ ਮੂੰਹ ਹੀ ਰੱਖਣ, ਹਾਏ ਗਰਮੀ, ਤੇ ਕੱਲ ਨੂੰ ਜਦੋਂ ਮੀਂਹ ਜਿਹਾ ਪੈ ਗਿਆ, ਹਾਏ ਮੀਂਹ ਪੈ ਰਿਹਾ, ਇਹ ਫੇਰ ਵੀ ਔਖਾ ਹੀ। ਤੇਰਾ ਬੰਦਾ ਕਰੇ ਕੀ? ਤੂੰ ਤੇ ਮਰ ਜਾ, ਸੁਸਾਈਡ ਕਰ ਲੈ, ਤੂੰ ਤੇ ਸੱਚੀ ਮਗਰੋਂ ਲੈ ਜਾ, ਭਾਰ ਬਣਿਆ ਪਿਆ। ਭਾਈ ਰੇ ਭਗਤਹੀਨ ਕਾਹੇ ਜਗ ਆਇਆ, ਇਹੋ ਜਿਹੇ ਹੋਣਗੇ। ਐਡਾ ਨਿਕੰਮਾ ਸੱਚੀ। ਮਤਲਬ ਤੂੰ ਖੁਸ਼ ਕਦੋਂ ਹੋਣਾ? ਤੂੰ ਗਰਮੀ 'ਚ ਵੀ ਔਖਾ ਸੀ, ਤੂੰ ਮੀਂਹ 'ਚ ਵੀ ਔਖਾ ਹੀ, ਤੂੰ ਸੌਖਾ ਕਿਵੇਂ ਹੋਏਗਾ? ਉਦੋਂ ਫਿਰ ਐਂ ਲੱਗਦਾ ਵੀ ਤੇਰੇ ਵਰਗਿਆਂ ਨੂੰ ਰੱਬ ਵੀ ਖੁਸ਼ ਨਹੀਂ ਕਰ ਸਕਦਾ, ਤੇਰੇ ਵਰਗਿਆਂ ਨੂੰ ਰੱਬ ਵੀ ਖੁਸ਼ ਨਹੀਂ ਕਰ ਸਕਦਾ। ਜਿਹਨੂੰ ਤੁਸੀਂ ਰੱਬ ਕਹਿੰਦੇ ਆ ਨਾ, ਉਹ ਆ ਕੇ ਕਹਦੇ ਵੀ ਹਾਂ ਬਈ ਦੱਸ, ਤੂੰ ਕਹੀਂ ਗਰਮੀ ਬਹੁਤ ਆ, ਕੋਈ ਲੈ ਮੀਂਹ ਪਵਾ ਦੇਣਾ, ਤੂੰ ਕਿਹੜਾ ਖੁਸ਼ ਹੋ ਜਾਣਾ? ਫਿਰ ਤੂੰ ਕਹੇਂਗਾ ਹਾਏ ਮੀਂਹ ਬਾਹਲਾ ਪਈ ਜਾਂਦਾ। ਇਸ ਕਰਕੇ ਜਿਹੜੇ ਬੰਦੇ ਦੁਖੀ ਰਹਿਣ ਵਾਲੇ ਨੇ ਉਹਨਾਂ ਨੂੰ ਕੋਈ ਸੁਖੀ ਕਰ ਨਹੀਂ ਸਕਦਾ, ਜਿਹੜੇ ਸੁਖੀ ਰਹਿਣਾ ਚਾਹੁੰਦੇ ਨੇ ਉਹਨਾਂ ਨੂੰ ਕੋਈ ਦੁਖੀ ਕਰ ਨਹੀਂ ਸਕਦਾ। ਜਿਹੜੇ ਕਾਇਮ ਰਹਿਣਾ ਚਾਹੁੰਦੇ ਨੇ ਵੀ ਮੈਂ ਰਹਿਣਾ ਕਾਇਮ, ਤੁਸੀਂ ਮਗਰੋਂ ਲਹੋ, ਜੋ ਮਰਜ਼ੀ ਹੋਈ ਜਾਵੇ ਅਸੀਂ ਖੁਸ਼ ਰਹਿਣਾ। ਦੁੱਖ ਸੁੱਖ ਆਉਂਦੇ ਆ, ਆਉਂਦੇ ਰਹਿਣਗੇ, ਕੋਈ ਨਹੀਂ, ਅਚਾਰ ਨਾਲ ਖਾ ਲਾਂਗੇ, ਅੰਬ ਦਾ ਅਚਾਰ ਰੱਖਾਂਗੇ, ਨਹੀਂ ਸਬਜ਼ੀ ਬਣੂ ਅਚਾਰ ਬਹੁਤ ਹੈ, ਚਟਨੀ ਕੁੱਟ ਲਾਂਗੇ, ਖੰਡ ਨਹੀਂ ਗੁੜ ਦੀ ਪੀ ਲਾਂਗੇ, ਮੱਝ ਦਾ ਨਹੀਂ ਗਾਂ ਦਾ ਸਾਰ ਲਾਂਗੇ, ਬੱਕਰੀ ਲੈ ਆਵਾਂਗੇ, ਪਰ ਮੈਂ ਰਹਿਣਾ ਕਾਇਮ ਹੀ ਹੈ, ਕੋਈ ਗੱਲ ਨਹੀਂ, ਇੱਥੇ ਛਾਤੀ ਤੇ ਰੱਖ ਕੇ ਨਹੀਂ ਲੈ ਗਿਆ ਕੋਈ। ਐ ਕਾਇਮ ਰਿਹਾ ਜਿਹੜਾ ਬੰਦਾ, ਉਹ ਵੀ ਹੈਗਾ। ਇੱਕ ਨੇ ਹਰ ਵੇਲੇ ਪਰੇਸ਼ਾਨ ਰਹਿਣਾ, ਦੁਖੀ ਰਹਿਣਾ। ਤਾਂ ਕਰਕੇ ਪਿਆਰਿਓ ਇਸ ਗੱਲ ਦਾ ਖਿਆਲ ਰੱਖੋ। ਮੈਂ ਗੁਰੂ ਆਪ ਸ਼ਬਦ ਗੁਰੂ ਨਾਨਕ ਪਾਤਸ਼ਾਹ ਦਾ, ਦੁੱਖ ਕੀਆਂ ਪੰਡਾਂ ਖੁੱਲੀਆਂ ਸੁੱਖ ਨਾ ਨਿਕਲਿਓ ਕੋਏ। ਕਹਿੰਦੇ ਜਿੱਧਰ ਵੇਖਦੇ ਆ ਦੁੱਖ ਹੀ ਦੁੱਖ, ਦੁੱਖ ਹੀ ਦੁੱਖ, ਦੁੱਖ ਹੀ ਦੁੱਖ, ਦੁੱਖ ਹੀ ਦੁੱਖ।
ਤੇ ਦੁੱਖ ਤੋਂ ਤੇ ਤੁਹਾਡਾ ਖਹਿੜਾ ਛੁੱਟਣਾ ਨਹੀਂ। ਛੁੱਟਿਆ ਕਿਹਦਾ ਖਹਿੜਾ ਦੱਸੋ? ਆ ਬਰਸਾਤ 3 ਦਿਨ ਪਈ ਆ, ਹੁਣ ਦੱਸਿਓ ਕੱਲ ਤੋਂ ਮੀਂਹ ਪੈ ਜਾਣਾ। ਬਰਸਾਤਾਂ ਵਿੱਚ ਆਪਾਂ ਤੇ ਕੱਢਣੇ ਨੇ ਪੂੜੇ, ਆਪਾਂ ਤੇ ਕਹਾਂਗੇ ਖੀਰ ਪੂੜੇ ਬਣਾਓ, ਅੱਜ ਪਕੌੜੇ ਬਣਾ ਲਓ। ਮਾੜੇ ਤੋਂ ਮਾੜਾ ਵੀ ਪੂੜੇ ਕੱਢ ਲੈਂਦਾ ਕਿ ਨਹੀਂ ਕੱਢ ਲੈਂਦਾ? ਗਰੀਬ ਤੋਂ ਗਰੀਬ ਵੀ ਪੂੜੇ ਕੱਢ ਲੈਂਦਾ। ਪਰ ਤੁਸੀਂ ਦੱਸੋ ਆ ਜਿਹੜੇ ਪੰਛੀਆਂ ਨੇ ਚੋਗ ਚੁਗਣਾ ਕਿੱਥੇ ਜਾਣਗੇ? 3 ਦਿਨ ਮੀਂਹ ਪਈ ਗਿਆ, ਪਈ ਗਿਆ, ਪਈ ਗਿਆ, ਕਿੱਥੇ ਖਾ ਕੇ ਆਉਣ? ਇਹ ਕਿਹੜੇ ਚੁਗਣ? ਸਾਰਾ ਸਾਰਾ ਦਿਨ ਮੀਂਹ ਪੈਂਦਾ ਰਹਿੰਦਾ, ਉੱਡ ਹੀ ਨਹੀਂ ਸਕਦੇ, ਗਿੱਲੇ ਹੋ ਜਾਣਗੇ, ਮਰ ਜਾਂਦੇ ਨੇ ਕਿੰਨੇ ਪੰਛੀ। ਦੁੱਖ ਕਿੱਥੇ ਇੱਥੇ? ਇੱਥੇ ਪਾਤਸ਼ਾਹ ਦਾ ਵਚਨ ਹੈ ਜਿਹੜਾ, ਦੁੱਖ ਵਿੱਚ ਜੰਮਣ, ਦੁੱਖ ਵਿੱਚ ਮਰਨ, ਦੁੱਖ ਵਰਤਣ ਸੰਸਾਰ। ਦੁੱਖ ਤੇ ਵਰਤਣਾ ਪੈਣਾ ਹੈ, ਬਸ ਟੈਕਲ ਕਿਵੇਂ ਕਰਦਾ ਹੈ ਇਹ ਮਸਲਾ। ਦੁੱਖ ਨੇ ਤੇਰਾ ਖਹਿੜਾ ਨਹੀਂ ਛੱਡਣਾ। ਤੁਸੀਂ ਦੱਸੋ 6 ਮਹੀਨਿਆਂ ਇੰਡੀਆ ਵਾਲੀ ਗਰਮੀ ਨੇ ਤੁਹਾਡਾ ਖਹਿੜਾ ਛੱਡ ਦੇਣਾ? ਬੋਲਿਓ, ਛੱਡਣਾ ਹੀ ਨਹੀਂ ਖਹਿੜਾ। ਹਰ ਸਾਲ ਗਰਮੀ ਆਉਣੀ ਹੈ, ਹਰ ਸਾਲ ਜੂਨ ਜੁਲਾਈ ਦਾ ਮਹੀਨਾ ਆਉਣਾ ਹੈ, ਜੂਨ ਜੁਲਾਈ ਅਗਸਤ, ਠੀਕ ਹੈ, ਜੂਨ ਜੁਲਾਈ ਅਗਸਤ, ਇਹ 3 ਮਹੀਨੇ ਆਉਣੇ ਹੀ ਨੇ। ਇਹਨੂੰ ਤੁਸੀਂ ਤੇ ਬਦਲਣ ਨਹੀਂ ਲੱਗੇ, ਬਸ ਫਿਰ ਇਹਨੂੰ ਟੈਕਲ ਕਿਵੇਂ ਕਰੇਗਾ? ਇਹਦੇ ਤੋਂ ਖਹਿੜਾ ਕਿਵੇਂ ਛੁਡਾ ਲੇਗਾ ਤੂੰ? ਪੋਹ ਦੀ ਸਰਦੀ ਤੋਂ ਕਿਵੇਂ ਖਹਿੜਾ ਛੁਡਾ ਲੇਗਾ? ਇਹ ਤਾਂ ਹੋਣਾ ਹੀ ਹੈ। ਕਿਹੜਾ ਬੰਦਾ ਕਹੇ ਮੈਨੂੰ ਕਦੇ ਬੁਖਾਰ ਨਹੀਂ ਚੜਨਾ, ਮੈਨੂੰ ਕਦੇ ਸਿਰ ਨਹੀਂ ਦੁਖਣਾ? ਇਹ ਤੇ ਹਰ ਇੱਕ ਦੀ ਜ਼ਿੰਦਗੀ ਚ ਆਉਣਾ। ਤੁਹਾਡੇ ਚੋਂ ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਸਕਦਾ ਮੇਰੀ ਮਾਂ ਨੇ ਮਰਨਾ ਨਹੀਂ? ਕਹਿ ਦੂਗਾ ਕੋਈ ਮੇਰੇ ਪਿਓ ਨੇ ਨਹੀਂ ਮਰਨਾ? ਘਰ ਵਾਲੀ ਕਹਿ ਸਕਦੀ ਮੇਰੇ ਘਰ ਵਾਲਾ ਮਰੂ ਨਹੀਂ? ਘਰ ਵਾਲਾ ਕਹਿ ਸਕਦਾ? ਇੱਕ ਨਾ ਇੱਕ ਦਿਨ, ਇੱਕ ਨਾ ਇੱਕ ਦਿਨ ਜਾਣਾ ਪੈਣਾ। ਤੇ ਦੁੱਖ ਤੇ ਹੈਗਾ ਹੀ ਹੈ। ਤੁਸੀਂ ਇਹਦੇ ਤੋਂ ਖਹਿੜਾ ਕਿਵੇਂ ਛੁਡਾ ਲਓਗੇ? ਜੰਮਣ ਵੀ ਦੁੱਖ ਵਿੱਚ ਹੈ, ਮਰਨ ਵੀ ਹੈ, ਔਰ ਸਾਡਾ ਕੱਲਿਆਂ ਦਾ ਨਹੀਂ, ਪੂਰੀ ਕਾਇਨਾਤ ਦਾ ਹੀ ਇਦਾਂ। ਬਸ ਤੂੰ ਇਹਨੂੰ ਟੈਕਲ ਕਿਵੇਂ ਕਰੇਗਾ? ਰੋ ਕੇ ਭੋਗ ਲੈ, ਹੱਸ ਕੇ ਭੋਗ ਲੈ, ਭੋਗਣੇ ਤੇ ਪੈਣਗੇ। ਲੰਘਣੇ ਨੇ 3 ਮਹੀਨੇ ਏਦਾਂ ਹੀ ਗਰਮੀ ਦੇ, ਬਸ ਜਿਵੇਂ ਮਰਜ਼ੀ ਲੰਘਾ ਲੈ, ਹੱਸ ਕੇ ਲੰਘਾ ਲੈ, ਭਾਵੇਂ ਰੋ ਕੇ ਲੰਘਾ ਲੈ। ਜ਼ਿੰਦਗੀ ਹੈ ਜਿਹੜੀ ਜ਼ਿੰਦਗੀ, ਇਹਨੇ ਐਂ ਲੰਘਣਾ, ਭਾਵੇਂ ਰੋ ਕੇ ਲੰਘਾ ਲਓ, ਭਾਵੇਂ ਹੱਸ ਕੇ ਲੰਘਾ ਲਓ, ਭਾਵੇਂ ਦੁਖੀ ਹੋ ਕੇ ਲੰਘਾ ਲਓ, ਭਾਵੇਂ ਖੁਸ਼ ਹੋ ਕੇ ਲੰਘਾ ਲਓ। ਗੁਰੂ ਗੋਬਿੰਦ ਸਿੰਘ ਵਾਂਗੂ ਕੰਡਿਆਂ ਤੇ ਵੀ ਹੱਸ ਲਓ, ਨਹੀਂ ਹੱਸਣਾ ਤੇ ਚੱਲ ਫਿਰ ਪੈ ਮੰਜੇ ਤੇ ਰਹਿ ਦੁਖੀ, ਚਿੰਤ ਕਠੋਲਾ ਵਾਣ ਦੁੱਖ ਬਿਰਹਿ ਵਿਛਾਵਣ ਲੇਫ। ਕਹਿੰਦੇ ਵੇਖ ਚਿੰਤਾ ਦੀ ਮੰਜੀ ਤੇ ਪਏ ਆ, ਕੋਈ ਹੈਗਾ ਰੱਬ ਕਿਤੇ? ਆ ਜਾ ਵੇਖ ਲੈ ਲੈ, ਚਿੰਤਾ ਦੀ ਮੰਜੀ ਤੇ ਪਏ ਆ, ਦੁੱਖਾਂ ਦਾ ਵਾਣ, ਬਿਰਹਿ ਦਾ ਆ ਵਿਛਾਵਣ ਲੇਫ। ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਵੇਖ ਕਹਿੰਦੇ ਸਾਡਾ ਜਿਉਣਾ ਕਿਵੇਂ ਚਿੰਤਾ ਤੇ ਦੁਖੀ ਤੇ ਪਰੇਸ਼ਾਨ ਰਹਿੰਦੇ। ਮਰਜ਼ੀ ਸਾਡੀ ਹੈ, ਹੱਸ ਕੇ ਕੱਟ ਲਓ, ਰੋ ਕੇ ਕੱਟ ਲਓ, ਕੱਟਣੀ ਤੇ ਪੈਣੀ।
ਫਿਰ ਜੇ ਕੱਟਣੀ ਹੋਈ ਪੈਣੀ ਹੈ, ਫਿਰ ਹੱਸ ਕੇ ਕੱਟ ਲਓ, ਨੱਚ ਕੇ ਕੱਟ ਲਓ, ਖੁਸ਼ ਹੋ ਕੇ ਕੱਟ ਲਓ। ਕੱਟਣੀ ਪੈਣੀ ਫਿਰ ਕੱਟ ਲਓ, ਹੈ ਕਿ ਨਹੀਂ ਬਈ? ਬਸ ਫਿਰ ਸੋਚ ਕੇ ਰੱਖੋ, ਛੱਡ ਵੀ ਸਕਦੇ ਨੇ ਭਾਈ, ਜ਼ਰੂਰੀ ਥੋੜਾ ਹੈ ਚਿੰਬੜੇ ਰਹਿਣਗੇ ਸਾਡੇ ਨਾਲ। ਕੀ ਪਤਾ ਕਿੰਨੇ ਕਦੋਂ ਅਲਵਿਦਾ ਕਹਿ ਜਾਣਾ, ਮੁੜ ਕੇ ਫੋਨ ਕਰਨਗੇ ਕਿ ਨਹੀਂ ਕਰਨਗੇ। ਬਸ ਚਿੱਤ ਟਿਕਾਣੇ ਰੱਖਣਾ ਆਪਣਾ। ਤੇਰਾ ਜਾਇਆ, ਤੇਰਾ ਢਿੱਡੋਂ ਜਾਇਆ, ਤੇਰਾ ਬਲੱਡ, ਤੇਰਾ ਖੂਨ, ਖੂਨ ਪਸੀਨੇ ਨਾਲ ਪਾਲਿਆ ਪਾਲੀ, ਤੈਨੂੰ ਬਿਨਾਂ ਦੱਸੇ ਤੋਂ ਤੈਨੂੰ ਛੱਡ ਕੇ ਜਾ ਸਕਦੀ ਹੈ ਜਾਂ ਜਾ ਸਕਦਾ। ਅੱਜ ਦਾ ਜ਼ਮਾਨਾ ਇਦਾਂ ਦਾ, ਤਿਆਰੀ ਰੱਖੋ। ਕੋਈ ਗੱਲ ਨਹੀਂ ਭਾਈ, ਆਪਾਂ ਆਪਣਾ ਫਰਜ਼ ਨਿਭਾਇਆ, ਅੱਗੇ ਤੇਰੀ ਮਰਜ਼ੀ ਹੈ। ਕਾਹਦੇ ਲਈ ਰੋਣਾ ਫਿਰ? ਬਹਿ ਕੇ ਬਹਿ ਜਾਓ ਚੀਕਾਂ ਮਾਰਨ ਵੀ ਹਾਏ ਐ ਹੋ ਗਿਆ। ਅੱਜ ਕਈਆਂ ਦੇ ਹੋਇਆ ਨਹੀਂ, ਹੁਣੀ ਰੋਈ ਜਾਂਦੇ ਨੇ ਪਹਿਲਾਂ ਹੀ, ਕਿਤੇ ਐ ਨਾ ਹੋ ਜੇ, ਕਿਤੇ ਐ ਨਾ ਹੋ ਜੇ, ਹੋਇਆ ਤੇ ਹੈ ਨਹੀਂ ਅਜੇ। ਅਗਲਾ ਦੇ ਸਾਨੂੰ ਸਾਡੇ ਇਮੋਸ਼ਨ ਨੇ ਜਿਹੜੇ ਉਹ ਤੇ ਹੀ ਕਥਾ ਕਰੇ, ਜਜ਼ਬਾਤੀਆਂ ਦੇ ਜਜ਼ਬਾਤਾਂ ਨੂੰ ਛੇੜੇ ਹੋਰ ਰੋਂਦੇ ਨੇ। ਜਜ਼ਬਾਤੀਆਂ ਦੀ ਕਥਾ ਕਰੇ ਅੱਗੇ ਜਾ ਕੇ, ਉਹ ਹੋਰ ਰੋ ਕੇ ਆ ਜਾਂਦੇ। ਰੋ ਰਾ ਕੇ ਚੁੰਨੀ ਨਾਲ ਅੱਖਾਂ ਉੱਖਾਂ ਪੂੰਝ ਕੇ ਦੀਵਾਨ ਵਿੱਚ ਰੋ ਕੇ ਕਹਿਣਗੇ ਹੌਲੇ ਜਿਹੇ ਹੋ ਗਏ ਮਾੜੇ ਜਿਹੇ। ਉਹ ਹੋਰ ਇਮੋਸ਼ਨਲੀ ਹੋ ਜਾਂਦੇ ਨੇ ਬੰਦੇ, ਜਜ਼ਬਾਤੀ ਹੋ ਜਾਂਦੇ ਨੇ। ਪਰ ਅਸੀਂ ਜਜ਼ਬਾਤੀ ਨਹੀਂ, ਅਸੀਂ ਕਾਇਮ ਹੋਣਾ, ਅਸੀਂ ਕਾਇਮ ਹੋਣਾ, ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਆਪਣੇ ਆਪ ਨੂੰ ਹਮੇਸ਼ਾ ਹੌਸਲੇ 'ਚ ਰੱਖਣਾ। ਪਹਿਲੇ ਪਾਤਸ਼ਾਹ ਕਹਿੰਦੇ ਨੇ ਦੁੱਖ ਬੜੇ ਆਉਂਦੇ ਨੇ ਜ਼ਿੰਦਗੀ ਵਿੱਚ, ਆਉਂਦੇ ਜਾਂਦੇ ਰਹਿੰਦੇ ਆ, ਇਹ ਤੇ ਚੱਲਦਾ ਹੀ ਰਹਿੰਦਾ। ਜਿਵੇਂ ਆਪਾਂ ਬਚਨ ਪੜ੍ਹਦੇ ਹਾਂ, ਸੁੱਖ ਦੁੱਖ ਤੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਸੁੱਖ ਦੋ ਕੱਪੜੇ ਆ, ਜਿਵੇਂ ਆਪਾਂ ਕੱਪੜੇ ਬਦਲਦੇ ਰਹਿੰਦੇ ਆ, ਐਦਾਂ ਹੀ ਕੱਪੜੇ। ਨਾਲੇ ਇੱਕ ਗੱਲ ਹੋਰ ਵੀ ਦੱਸਾਂ, ਇਹ ਦੋ ਕੱਪੜੇ ਨਹੀਂ ਹੈ, ਇਹ ਇੱਕੋ ਹੀ ਕੱਪੜਾ। ਇਹ ਦੋ ਕੱਪੜੇ ਨਹੀਂ, ਇਹ ਇੱਕੋ ਹੀ ਹੈ। ਇੱਕੋ ਪਤਾ ਕਿਵੇਂ ਹੈ? ਇੱਕ ਹੀ ਸੁੱਖ ਹੈ ਜਿਹੜਾ, ਉਹੀ ਦੁੱਖ ਬਣ ਜਾਂਦਾ। ਦੁੱਖ ਜਿਵੇਂ ਮੰਨ ਲਓ ਆ ਮੇਰੇ ਹੱਥ ਵਿੱਚ ਡੰਡਾ ਹੈ, ਇਹਦਾ ਆ ਸਿਰਾ ਦੁੱਖ ਹੈ, ਆ ਸਿਰਾ ਸੁੱਖ ਹੈ। ਇਹ ਦੋ ਨਹੀਂ, ਇੱਕੋ ਦੇ ਹੀ ਦੋ ਪਹਿਲੂ ਨੇ। ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਨਾ, ਜਿਵੇਂ ਦੋ ਪਾਸੇ ਹੁੰਦੇ ਨੇ, ਇਦਾਂ ਹੀ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਇਕੱਠੇ ਹੀ ਨੇ। ਹੁਣ ਤੁਸੀਂ ਦੱਸੋ, ਪਾਸ ਹੋਣਾ ਸੁੱਖ ਹੈ ਕਿ ਦੁੱਖ ਹੈ? ਪਾਸ ਹੋਣਾ ਸੁੱਖ ਹੈ, ਪਰ ਇਹ ਐਗਜ਼ਾਮ ਦੇ ਦੁੱਖ ਤੋਂ ਬਾਅਦ ਹੀ ਆਉਂਦਾ ਕਿ ਨਹੀਂ? ਇਹ ਜੁੜੇ ਹੋਏ ਨੇ ਦੋਨੇ। ਮਾਂ ਬਣਨਾ ਸੁੱਖ ਹੈ ਕਿ ਦੁੱਖ ਹੈ? ਬੋਲੋ ਜਰਾ। ਸੁੱਖ ਹੈ, ਪਰ ਕਿੰਨਾ ਦਰਦ ਝੱਲ ਕੇ ਫੇਰ ਆਉਂਦਾ। ਇੱਕ ਸਿਰਾ ਸੁੱਖ ਹੈ, ਇੱਕ ਸਿਰਾ ਦੁੱਖ ਹੈ, ਇੱਕ ਹੀ ਹੈ। ਇਹਦਾ ਇੱਕ ਪਾਸਾ ਸੁੱਖ ਹੈ, ਇੱਕ ਪਾਸਾ ਦੁੱਖ ਹੈ। ਹਰ ਚੀਜ਼ ਵਿੱਚ ਹੁਣ ਜੇ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਾਂ ਵੀ ਵਿਆਹ ਕਰਾਇਆ, ਬੋਲੋ, ਕਈਆਂ ਦੇ ਹੋਏ ਨੇ, ਘਰ ਵਾਲੀ ਸੁੱਖ ਹੈ ਕਿ ਦੁੱਖ? ਲੈ ਦੱਸ, ਆਹ ਤੇ ਹੱਦ ਹੋ ਗਈ ਯਾਰ, ਚੁੱਪ ਹੀ ਕਰਕੇ, ਨਾ ਹਾਂ ਨਾ ਨਾ, ਕੁਛ ਤੇ ਬੋਲੋ ਵੀ ਸੁੱਖ ਹੈ ਕਿ ਦੁੱਖ ਹੈ। ਆਹ ਤੇ ਹੱਦ ਹੀ ਹੋ ਗਈ ਬਈ, ਚੁੱਪ ਹੀ ਕਰ ਗਏ, ਨਾ ਸੁੱਖ ਕਹਿ ਰਹੇ ਨੇ ਨਾ ਦੁੱਖ ਕਹਿ ਰਹੇ ਨੇ, ਦੋਵੇਂ ਹੀ ਐ, ਕੁਝ ਸੁੱਖ ਨੇ ਕੁਝ ਦੁੱਖ ਨੇ, ਐਦਾਂ ਹੀ ਹੈ ਬਸ। ਠੀਕ ਹੈ ਨਾ, ਇਹ ਇਕੱਠੇ ਹੀ ਨੇ ਨਾ ਦੋਨੇ। ਤੂੰ ਐ ਤੇ ਕਹਿ ਹੀ ਨਹੀਂ ਸਕਦਾ ਵੀ ਇਕੱਲੇ ਸੁੱਖ ਸੁੱਖ ਹੋਣ, ਵੀ ਮੇਰੀ ਘਰ ਵਾਲੀ ਆਵੇ, ਮੇਰੀ ਸੇਵਾ ਕਰੇ, ਮੈਨੂੰ ਰੋਟੀ ਖਵਾਵੇ, ਮੈਨੂੰ ਮਤਲਬ ਸੁੱਖ ਸੁੱਖ ਸੁੱਖ, ਪਰ ਉਹਨੂੰ ਕੱਪੜੇ ਕੌਣ ਲੈ ਕੇ ਦੇਊ? ਉਹਨੂੰ ਪਰਸ ਚਾਹੀਦਾ, ਉਹਨੂੰ ਤਾਂ ਸੂਟ ਚਾਹੀਦਾ। ਉਹ ਜਿਵੇਂ ਕੋਈ ਆਈ ਨਹੀਂ ਸੀ ਪਿੱਛੇ ਜਿਹੇ ਵੀਡੀਓ, ਉਹ ਕਹਿੰਦਾ ਘਰ ਵਾਲੀ ਨੂੰ, ਘਰ ਵਾਲੀ ਕਹਿੰਦੀ ਵੀ ਤੂੰ ਮੈਨੂੰ ਸੂਟ ਲੈ ਕੇ ਦੇਂਗਾ ਕਿ ਨਾ? ਕਹਿੰਦਾ ਸਾਦਾ ਜੀਵਨ ਜਿਉਣਾ ਚਾਹੀਦਾ ਹੈ, ਚੰਗਾ ਸਿੰਪਲ ਰਹਿਣਾ। ਤੂੰ ਮੈਨੂੰ ਸੂਟ ਦੀ ਗੱਲ ਕਰਦੇ, ਸਾਦਾ ਜੀਵਨ ਕਹਿੰਦੀ, ਬਾਹਰ ਵਿਦਵਾਨ ਬਣ ਕੇ ਬਹਿ ਜਾਂਦਾ। ਮੈਂ ਸੂਟ ਮੰਗ ਲਿਆ, ਵਿਦਵਾਨ ਬਣ ਗਿਆ ਅੱਗੋਂ। ਗਿਆਨੀ।